ਦੇਖੋ, ਤੁਸੀਂ ਇੱਕ ਮੁੱਖ ਮੰਤਰੀ ਮਾਫੀ ਮੰਗੇ ਤੇ ਉਦੋਂ ਤਾਂ ਮੈਂ ਕਹਿੰਦਾ ਸ਼ਰਮ ਨਾਲ ਚਪਣੀ ਜੀ ਨੱਕ ਹੋ ਕੇ ਮਰ ਜਾਣਾ ਚਾਹੀਦਾ ਇਹ ਜੇ ਮੁੱਖ ਮੰਤਰੀ ਨੂੰ। ਤੇ ਕੋਈ ਅੱਜ ਹਲਕਾ ਇੰਚਾਰਜ ਹੈ, ਦੋਨਾਂ ਪਾਰਟੀਆਂ ਦੀ ਗੱਲ ਹੀ ਕਰਦੇ ਹਾਂ ਆਪਾਂ, ਉਹ ਅੱਜ ਉਹਨਾਂ ਦੀ ਭੂਮਿਕਾ ਕੀ ਹੈ? ਕੱਲੇ ਭੋਗਾਂ ਤੇ ਮੱਥੇ ਟੇਕਣ ਨਾਲ ਤੁਸੀਂ ਕਹਿੰਦੇ ਵੋਟਾਂ ਪੈ ਜਾਣਗੀਆਂ? ਉਹ ਭਲੀ ਭਾਤੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਕਿੱਡੇ ਕੁ ਕੱਟੜ ਇਮਾਨਦਾਰ ਹੋ। ਇਮਾਨਦਾਰੀ ਦੀ ਗੱਲ ਨੂੰ ਤਾਂ ਤੁਸੀਂ ਛੱਡੋ, ਹਸਪਤਾਲ 'ਚ ਡਾਕਟਰ ਹੈ ਨਹੀਂ, ਹਸਪਤਾਲ 'ਚ ਡਾਕਟਰ ਹੈ ਨਹੀਂ। ਮੰਨ ਕੇ ਚੱਲੋ ਸੜਕ ਕੋਈ ਸਾਫ਼ ਤਾਂ ਹੈ ਨਹੀਂ। ਇਹ ਤਾਂ ਐਂ ਲੱਗਦਾ ਲੋਕਾਂ ਦੀਆਂ ਤਾਂ ਸੜਕਾਂ ਦੇ ਵਿੱਚ ਟੋਏ ਹੁੰਦੇ ਆ, ਸਾਡੀਆਂ ਜੈਤੋ ਦੀਆਂ ਤਾਂ ਸੜਕਾਂ ਹੀ ਇਸ ਤਰ੍ਹਾਂ ਬਣੀਆਂ ਜਿਵੇਂ ਟੋਇਆਂ ਦੇ ਵਿੱਚ ਬਣੀਆਂ ਹੋਣ। ਲੋਕਾਂ ਨੇ ਤਾਂ ਤੁਹਾਨੂੰ ਉਹਨਾਂ ਦੇ ਭੁਲੇਖੇ ਨਾਲ ਉਹ ਪਹਿਲਾਂ ਵਾਲੀਆਂ ਪਾਰਟੀਆਂ ਨੂੰ ਗਲਤ ਸਮਝ ਕੇ ਇਹਨਾਂ ਲੋਕਾਂ ਨੂੰ ਲਿਆਂਦਾ ਸੀ। ਕੇਜਰੀਵਾਲ ਸਾਹਿਬ ਵੀ ਜਿਹੜਾ ਇਹ ਨਸ਼ਾ ਲਿਆਂਦਾ ਜਾਂ ਚਿੱਟਾ ਲਿਆਂਦਾ, ਉਹ ਮਜੀਠੀਏ ਨੇ ਲਿਆਂਦਾ, ਤੇ ਉਹ ਮਜੀਠੀਏ ਨੂੰ ਬਦਨਾਮ ਕਰਕੇ ਫਿਰ ਉਸੇ ਮਜੀਠੀਏ ਤੋਂ ਮਾਫੀ ਮੰਗਦਾ। ਕੋਈ ਮਾੜਾ ਮੋਟਾ ਮਜ਼ਦੂਰੀ ਕਰਦਾ ਉਹਨੂੰ ਟਿਕਟ ਦੇ, ਉਹ ਤੁਹਾਡੇ ਮਜ਼ਦੂਰਾਂ ਨੇ ਤਿੰਨ ਤਿੰਨ ਸੈਲਰ ਲੈ ਲਏ। ਉਹ ਗੱਲ ਹੈ ਕੋਲੇ ਨਾ ਧੇਲਾ ਕਰਦੀ ਮੇਲਾ ਮੇਲਾ, ਇਹਦਾ ਮੁੱਖ ਮੰਤਰੀ ਦਾ ਉਹ ਹਾਲ ਹੋਵੇ। ਤੋਲਾ, 2 ਤੋਲੇ, 10 ਤੋਲੇ ਹੋਣਗੇ, 20 ਹੋਣਗੇ। ਅੱਜ ਤੁਸੀਂ ਵੇਖੋ ਕਿਲੋ ਦੇ ਹਿਸਾਬ ਨਾਲ, ਮਣਾਂ ਦੇ ਹਿਸਾਬ ਨਾਲ ਸੋਨਾ ਪਾਈ ਫਿਰਦੇ ਆ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਜਿਹੜੇ ਅਦਾਲਤ ਤੋਂ ਜ਼ਮਾਨਤ ਦਿੱਤੀ ਗਈ ਆ, ਤਾਂ ਕੁਝ ਸ਼ਰਤਾਂ ਰੱਖ ਕੇ ਜਿਹੜੀ ਜ਼ਮਾਨਤ ਦਿੱਤੀ ਗਈ ਹੈ, ਤਾਂ ਉਹਨਾਂ ਸ਼ਰਤਾਂ ਦੇ ਉੱਪਰ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਜੈਤੋ ਕਾਲਾ ਸ਼ਰਮਾ ਤੇ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ।
ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਅਦਾਲਤ ਵੱਲੋਂ ਸ਼ਰਤਾਂ ਰੱਖ ਕੇ ਜਿਹੜੀ ਜ਼ਮਾਨਤ ਦਿੱਤੀ ਗਈ ਹੈ।
ਕੀ ਗੱਲ ਹੈ ਕੁਲਦੀਪ ਜੀ, ਜਿਹੜੀ ਮੰਨ ਕੇ ਚਲੋ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲੀ ਹੈ ਨਾ, ਸਾਡੀ ਬਹੁਤ ਹੀ ਮਾਣਯੋਗ ਅਦਾਲਤ ਸੁਪਰੀਮ ਕੋਰਟ ਨੇ ਉਹਨਾਂ ਨੂੰ ਅਦਾਲਤ ਆਪਣੀ ਜ਼ਮਾਨਤ ਦਿੱਤੀ ਹੈ। ਜ਼ਮਾਨਤ ਦੀਆਂ ਜੋ ਸ਼ਰਤਾਂ ਬੜੀਆਂ ਸਖਤ ਹੈ, ਉਹ ਸਖਤ ਸ਼ਰਤਾਂ ਦੇ ਨਾਲ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਗਿਆ ਜ਼ਮਾਨਤ ਤੇ। ਉਹ ਜਿਹੜੀਆਂ ਸ਼ਰਤਾਂ, ਉਹ ਨਾ ਤਾਂ ਮੁੱਖ ਮੰਤਰੀ ਦੇ ਦਫ਼ਤਰ ਜਾ ਸਕਣਗੇ, ਨਾ ਮੁੱਖ ਮੰਤਰੀ ਦੇ ਕੋਈ ਫਾਈਲ ਦੇ ਉੱਤੇ ਦਸਤਖਤ ਹੋਣਗੇ, ਤੇ ਨਾ ਹੀ ਉਹ ਕਿਸੇ ਵੀ ਇਸ ਕੇਸ ਦੇ ਨਾਲ ਜੁੜੀ ਵੀ ਕਿਸੇ ਵੀ ਗੱਲ ਨੂੰ ਪ੍ਰਭਾਵਿਤ ਕਰਨਗੇ, ਚਾਹੇ ਉਹ ਕੋਈ ਗਵਾਹ ਹੈ ਤੇ ਚਾਹੇ ਕੋਈ ਹੋਰ ਇੱਧਰਲੀ ਉੱਧਰਲੀ ਗੱਲ ਹੈ, ਉਹ ਪ੍ਰਭਾਵਿਤ ਨਹੀਂ ਕਰ ਸਕਣਗੇ। ਇਸ ਕਰਕੇ ਮੈਂ ਮੁੱਖ ਮੰਤਰੀ ਕੇਜਰੀਵਾਲ ਜੀਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜਦੋਂ ਤੁਹਾਡੇ ਹਾਈ ਕੋਰਟ ਨੇ ਜਾਂ ਸੁਪਰੀਮ ਕੋਰਟ ਨੇ ਜਾਂ ਵੱਡੀਆਂ ਅਦਾਲਤਾਂ ਮਾਣਯੋਗ, ਉਹਨਾਂ ਨੇ ਤੁਹਾਡੇ ਹੱਥ ਬੰਨ੍ਹਤੇ, ਕਹਿਣ ਤੋਂ ਭਾਵ ਤੁਹਾਡੇ ਹੱਥ ਵੱਢਤੇ, ਤੁਹਾਡੇ ਹੱਥ ਵੱਢੇ ਗਏ, ਤੇ ਫਿਰ ਇਸੇ ਆਪਦੀ ਇੱਜ਼ਤ ਬਚਾਉਂਦੇ ਹੋਏ, ਇੱਜ਼ਤ ਤਾਂ ਹੁਣ ਆਪਣੀ ਰਹੀ ਨਹੀਂ, ਕਿਉਂਕਿ ਆਪਾਂ ਪਹਿਲਾਂ ਹੀ ਇੱਕ ਮੁੱਖ ਮੰਤਰੀ ਸਮਝ ਲਓ ਤੁਸੀਂ 6 ਮਹੀਨੇ ਜੇਲ੍ਹ ਦੇ ਵਿੱਚ ਕੱਟ ਕੇ ਆਉਂਦਾ ਤੇ ਉਹ ਦੋਸ਼ੀ ਸੀ ਤੇ ਦੋਸ਼ੀ ਹੈ ਤੇ ਰਹੂਗਾ, ਅਪਰਾਧੀ ਤਾਂ ਹੋ ਗਿਆ ਨਾ, ਉਹਤੇ ਦਾਗ ਤਾਂ ਲੱਗਿਆ ਨਾ। ਤੇ ਮੈਂ ਕਹਿੰਦਾ ਵੀ ਤੁਸੀਂ 6 ਮਹੀਨੇ ਜੇਲ੍ਹ ਦੇ ਵਿੱਚ ਕੱਟ ਕੇ ਏਡੀ ਵੱਡੀ ਕੁਰਸੀ ਤੇ ਬੈਠ ਕੇ ਤਿੰਨ ਵਾਰੀ ਦੇ ਮੁੱਖ ਮੰਤਰੀ ਹੋ ਤੇ ਤੁਹਾਡੇ ਤੇ ਦਾਗ ਸਾਬਤ ਵੀ ਹੋਏ ਆ, ਤੇ ਤੁਸੀਂ ਅਰਬਾਂ ਖਰਬਾਂ ਰੁਪਏ ਦਾ ਘਪਲਾ ਕੀਤਾ ਸ਼ਰਾਬ ਘੁਟਾਲੇ ਦੇ ਵਿੱਚੋਂ, ਜਿਹੜੇ ਤੁਸੀਂ ਕਹਿੰਦੇ ਹੁੰਦੇ ਸੀ ਵੀ ਸਾਡੀ ਬਹੁਤ ਹੀ ਇਮਾਨਦਾਰ ਪਾਰਟੀ ਹੈ। ਇਮਾਨਦਾਰੀ ਦਾ ਜੋ ਸਬੂਤ ਹੈ, ਤੁਸੀਂ ਜੇਲ੍ਹ ਦੇ ਵਿੱਚ ਲਾ ਕੇ ਆਏ ਹੋ, ਉਹ ਭਲੀ ਭਾਤੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਕਿੱਡੇ ਕੁ ਕੱਟੜ ਇਮਾਨਦਾਰ ਹੋ। ਇਮਾਨਦਾਰੀ ਦੀ ਗੱਲ ਨੂੰ ਤਾਂ ਤੁਸੀਂ ਛੱਡੋ, ਉਹ ਤਾਂ ਤੁਹਾਡੀ ਵਹਿ ਗਈ ਜਿਵੇਂ ਕੋਈ ਪਾਣੀ ਵਹਿੰਦਾ। ਹੁਣ ਤੁਹਾਨੂੰ ਮੈਂ ਇੱਕ ਬੇਨਤੀ ਕਰਦਾ, ਬੇਨਤੀ ਵੀ ਕਰਦਾ, ਰਾਏ ਵੀ ਦਿੰਦਾ ਕਿ ਤੁਸੀਂ ਚੁੱਪ ਕਰਕੇ ਮੁੱਖ ਮੰਤਰੀ ਦੇ ਕੁਰਸੀ ਤੋਂ ਅਸਤੀਫਾ ਦੇ ਦਿਓ।
ਮੁੱਖ ਮੰਤਰੀ ਤੋਂ ਦਿਓ ਅਸਤੀਫਾ ਤੇ ਤੁਸੀਂ ਆਮ ਜਿਵੇਂ ਹੁੰਦਾ ਕਿਸੇ ਨੂੰ ਬਣਾਓ, ਸਾਨੂੰ ਤਾਂ ਇਹਦੀ ਕੋਈ ਹੈ ਹੀ ਨਹੀਂ। ਤੁਸੀਂ ਆਪਦੇ ਕਿਸੇ ਵੀ ਮੈਂਬਰ ਨੂੰ ਜੋ ਤੁਹਾਡੇ ਕੋਲ ਦਿੱਲੀ ਦੇ ਵਿੱਚ ਹੈਗਾ, ਵਿਧਾਨ ਸਭਾ ਦਾ ਮੈਂਬਰ, ਉਹਨੂੰ ਤੁਸੀਂ ਮੁੱਖ ਮੰਤਰੀ ਬਣਾਓ। ਚਲੋ ਅਸੀਂ ਉਹਨੂੰ ਜੀ ਆਇਆਂ ਨੂੰ ਕਵਾਂਗੇ, ਪਰ ਤੁਸੀਂ ਦੋਸ਼ੀ ਹੋ, ਦਾਗੀ ਹੋ ਤੇ ਤੁਹਾਨੂੰ ਉਸ ਕੁਰਸੀ ਤੇ ਬਣੇ ਰਹਿਣਾ ਸ਼ੋਭਾ ਨਹੀਂ ਦਿੰਦਾ, ਕਿਉਂਕਿ ਉਹ ਕੁਰਸੀ ਹੈ ਜਿਹੜੀ ਬੜੀ ਸਤਿਕਾਰਯੋਗ ਕੁਰਸੀ ਹੈ।
ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿੰਦੇ ਅਸਤੀਫਾ ਜ਼ਰੂਰ ਦੇਵਾਂਗਾ, ਪਰ ਜਨਤਾ ਦੇ ਵਿੱਚ ਜਾ ਕੇ ਗੱਲਬਾਤ ਵੀ ਜ਼ਰੂਰ ਕਰੂੰਗਾ, ਰੱਖੂੰਗਾ। ਕਹਿੰਦੇ ਕਿ ਮੈਂ ਇਮਾਨਦਾਰ ਆ, ਇਹ ਜਨਤਾ ਹੁਣ ਦੱਸੂਗੀ ਕਿ ਇਮਾਨਦਾਰ ਮੈਂ ਆ। ਕਿਵੇਂ ਸਾਡੀ ਇਮਾਨਦਾਰੀ ਨੂੰ ਕਹਿੰਦੇ ਦਾਗ ਲਾਇਆ ਗਿਆ ਸਾਡੇ ਉੱਪਰ ਆ ਜਿਹੜਾ ਮਨੀਸ਼ ਸਿਸੋਦੀਆ ਉੱਪਰ ਤੇ ਮੇਰੇ ਉੱਪਰ, ਜਿਹੜਾ ਜਨਤਾ ਹੁਣ ਦੱਸੇਗੀ ਇਹਨਾਂ ਨੂੰ। ਲੋਕਾਂ ਦੇ ਵਿੱਚ ਇਹ ਗੱਲ ਰੱਖੀ ਜਾਵੇਗੀ ਵੀ ਦੇਖੋ, ਜਿਵੇਂ ਰਾਮ 14 ਸਾਲਾਂ ਦਾ ਜਿਹੜਾ ਬਨਵਾਸ ਕੱਟ ਕੇ ਆਏ ਸੀ, ਉਸ ਤੋਂ ਬਾਅਦ ਸੀਤਾ ਨੂੰ ਜਿਹੜੀ ਅਗਨੀ ਪ੍ਰੀਖਿਆ ਦੇਣੀ ਪਈ ਸੀ, ਉਸੇ ਤੱਕ ਅਸੀਂ ਲੋਕਾਂ 'ਚ ਜਾ ਕੇ ਦੱਸਾਂਗੇ ਗੱਲ। ਇਸ ਤੱਕਾ ਨਾਲ ਜਿਹੜਾ ਕਿ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਸੀ।
ਨਹੀਂ, ਤੁਸੀਂ ਇਹਨਾਂ ਦੇਵੀ ਦੇਵਤਿਆਂ ਦੀ ਗੱਲ ਕਰਕੇ ਤਾਂ ਕੇਜਰੀਵਾਲ ਸਾਹਿਬ ਜੀ ਨੇ ਕੀਤੀ ਹੈ ਤੇ ਤੁਸੀਂ ਤਾਂ ਉਹਨਾਂ ਦੇ ਪੈਰ ਵਰਗੇ ਵੀ ਨਹੀਂ, ਆਪਾਂ ਸਾਰੇ ਹੀ ਹਾਂ, ਕਿਉਂਕਿ ਦੇਵੀ ਦੇਵਤਿਆਂ ਦੀ ਇੱਥੇ ਗੱਲ ਨਾ ਕਰੋ। ਹੁਣ ਜਾਂ ਤਾਂ ਨਾ ਹੀ ਥੋੜੀ ਸੀਤਾ ਨਾਲ ਰਲ ਸਕਦੇ ਹੋ, ਸੀਤਾ ਮਾਤਾ, ਨਾ ਹੀ ਤੁਸੀਂ ਸ਼੍ਰੀ ਰਾਮ ਨਾਲ ਰਲ ਸਕਦੇ ਹੋ, ਤੇ ਨਾ ਹੀ ਸਾਡੇ ਇੱਥੋਂ ਦੇ ਜਿਹੜੇ ਗੁਰੂ ਪੀਰ ਹੋਏ ਆ, ਪੈਗੰਬਰ ਹੋਏ ਆ, ਕੋਈ ਵੀ ਨਹੀਂ ਉਹਨਾਂ ਦੇ ਪੈਰ ਵਰਗਾ ਵੀ ਹੈ ਨਹੀਂ, ਚਾਹੇ ਉਹ ਪ੍ਰਧਾਨ ਮੰਤਰੀ ਕਿਉਂ ਨਾ ਹੋਵੇ ਕਿਸੇ ਵੀ ਦੇਸ਼ ਦਾ। ਤੇ ਮੈਂ ਕਹਿੰਦਾ ਵੀ ਇਹਨਾਂ ਗੱਲਾਂ ਨੂੰ ਤਾਂ ਛੱਡੋ, ਇਹ ਜਿਹੜੀ ਅਗਨੀ ਪ੍ਰੀਖਿਆ ਨਾ, ਇਹ ਤਾਂ ਤੁਹਾਡੀ ਹੋ ਚੁੱਕੀ ਹੈ। ਤੁਸੀਂ ਥੋੜੇ ਜਿਹੇ ਚਿਰ ਦੇ ਵਿੱਚ ਹੀ ਖਤਮ ਹੋ ਗਏ। ਜਿਵੇਂ ਦੁੱਧ ਦਾ ਵਾਲ ਹੁੰਦਾ ਨਾ, ਉਸ ਤਰ੍ਹਾਂ ਪਾਰਟੀ ਆਈ ਸੀ ਤੇ ਦੁੱਧ ਦੇ ਪਾਲ ਵਾਂਗੂ ਹੀ ਇਹ ਬੈਠ ਚੱਲੀ ਹੈ। ਮੈਂ ਕਹਿੰਦਾ ਵੀ ਤੁਸੀਂ ਉਸ ਗੱਲ ਨੂੰ ਛੱਡ ਦਿਓ ਵੀ ਲੋਕਾਂ ਤੋਂ ਅਸੀਂ ਜਾ ਕੇ ਪੁੱਛਾਂਗੇ ਵੀ ਮੈਂ ਇਮਾਨਦਾਰ ਹਾਂ ਜਾਂ ਮੈਂ ਬੇਈਮਾਨ ਹਾਂ ਜਾਂ ਕੁਝ ਵੀ ਹੈ। ਲੋਕਾਂ ਨੇ ਤਾਂ ਤੁਹਾਨੂੰ ਉਹਨਾਂ ਦੇ ਭੁਲੇਖੇ ਨਾਲ, ਇਹ ਲੋਕਾਂ ਨੇ ਕੀ ਕਰਿਆ ਨਾ, ਭੁਲੇਖੇ ਨਾਲ ਹੀ ਉਹ ਪਹਿਲਾਂ ਵਾਲੀਆਂ ਪਾਰਟੀਆਂ ਨੂੰ ਗਲਤ ਸਮਝ ਕੇ ਜਾਂ ਉਹਨਾਂ ਨੂੰ ਰਿਸ਼ਵਤਖੋਰੀ ਦੇ ਵਿੱਚ ਲਿਪਤ ਸਮਝ ਕੇ ਇਹਨਾਂ ਲੋਕਾਂ ਨੂੰ ਲਿਆਂਦਾ ਸੀ ਇਮਾਨਦਾਰ। ਇੱਕ ਅੰਨਾ ਹਜ਼ਾਰੇ ਦੇ ਮੂਵਮੈਂਟ ਦੇ ਵਿੱਚੋਂ ਨਿਕਲੀ ਵੀ ਪਾਰਟੀ ਹੈ। ਅੰਨਾ ਹਜ਼ਾਰੇ ਵੀ ਕਹਿੰਦਾ ਵੀ ਮੇਰੇ ਨਾਲ ਧੋਖਾ ਹੋਇਆ, ਪਰ ਮੈਂ ਕਹਿੰਦਾ ਵੀ ਅੰਨਾ ਹਜ਼ਾਰੇ ਨੇ ਵੀ ਸਿਆਸੀ ਪਾਰਟੀਆਂ ਨਾਲ ਧੋਖਾ ਕੀਤਾ, ਕਿਉਂਕਿ ਉਹਨੇ ਦੂਜੀਆਂ ਪਾਰਟੀਆਂ ਨੂੰ ਨਿੰਦਿਆ ਤੇ ਤਾਂ ਹੀ ਇਹ ਧਿਰ ਆਈ ਜਾਂ ਬੀਜੇਪੀ ਸੱਤਾ ਦੇ ਵਿੱਚ ਆਈ ਸੈਂਟਰ 'ਚ, ਕਾਂਗਰਸ ਨੂੰ ਨਿੰਦਾ ਸੀ। ਅੱਜ ਅੰਨਾ ਹਜ਼ਾਰੇ ਜੀ ਵੀ ਕਿੱਥੇ ਹੈ? ਕਿਉਂਕਿ ਸਾਰਾ ਕੁਝ ਠੀਕ ਚੱਲ ਰਿਹਾ, ਬੀਜੇਪੀ ਸਾਰਾ ਕੁਝ ਸਹੀ ਕਰ ਰਹੀ ਹੈ, ਕੇਜਰੀਵਾਲ ਜੀ ਸਾਰਾ ਕੁਝ ਸਹੀ ਕਰ ਰਹੇ ਹੈ। ਨਹੀਂ, ਉਹ ਗੱਲ ਨੂੰ ਛੱਡ ਦਿਓ, ਆਪਾਂ ਆਉਣੇ ਆ ਕੇਜਰੀਵਾਲ ਦੇ ਮੁੱਦੇ ਤੇ ਵੀ ਤੁਹਾਨੂੰ ਕੋਰਟ ਨੇ ਜ਼ਮਾਨਤ ਦਿੱਤੀ ਹੈ, ਐਡੀਆਂ ਸਖਤ ਲਾਈਆਂ ਤੁਹਾਡੇ ਤੇ ਸ਼ਰਤਾਂ। ਮੇਰੇ ਹਿਸਾਬ ਨਾਲ ਜੇ ਕਿਸੇ ਨੇ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਕਤਲ ਕੀਤੇ ਹੋਣ, ਇੱਕ ਕਤਲ ਨਹੀਂ, ਆਪਣਾ ਦਰਜਨਾਂ ਕਤਲ ਕੀਤੇ ਹੋਣ, ਉਹਦੇ ਤੇ ਵੀ ਐਡੀਆਂ ਵੱਡੀਆਂ ਧਾਰਾਂ ਨਹੀਂ ਲੱਗਦੀਆਂ। ਕੇਜਰੀਵਾਲ ਸਾਹਿਬ, ਤੁਸੀਂ ਇਮਾਨਦਾਰੀ ਦੀ ਜਿਹੜੀ ਗੱਲ ਸੀ ਉਹਨੂੰ ਖੋ ਚੁੱਕੇ ਹੋ। ਤੁਸੀਂ ਉਹ ਗੱਲ ਨੂੰ ਛੱਡ ਦਿਓ, ਲੋਕਾਂ ਦੇ ਵਿੱਚ ਜਾਵਾਂਗੇ। ਲੋਕਾਂ ਦੇ ਵਿੱਚੋਂ ਹੀ ਤੁਸੀਂ ਆਏ ਸੀ, ਲੋਕਾਂ ਨੇ ਤੁਹਾਨੂੰ ਵੱਡੀ ਕੁਰਸੀ ਤੇ ਬਹਾਇਆ ਸੀ ਤੇ ਲੋਕਾਂ ਦਾ ਤੁਸੀਂ ਕੀ ਮਾਣ ਰੱਖਿਆ? ਤੁਸੀਂ ਘਪਲੇ ਏਡੇ ਵੱਡੇ ਕੀਤੇ ਵੀ ਉਹਨਾਂ ਪਾਰਟੀਆਂ ਨੇ 70 ਸਾਲਾਂ 'ਚ ਨਹੀਂ ਉਹਨਾਂ ਖਾਧਾ, ਤੇ ਤੁਸੀਂ ਥੋੜੇ ਜਿਹੇ ਚਿਰ ਦੇ ਵਿੱਚ ਹੀ ਜਾਣੀ ਕਿ ਆਪਦੀਆਂ ਦੋ ਪਲਾਨਾਂ ਦੇ ਵਿੱਚ ਹੀ ਮੁੱਖ ਮੰਤਰੀਆਂ ਦੇ ਵਿੱਚ ਤੁਸੀਂ ਉਹਨਾਂ ਨੂੰ ਪਿੱਛੇ ਛੱਡ ਗਏ। ਇੱਕ ਤਾਂ ਤੁਸੀਂ ਗੱਪ ਬਹੁਤ ਮਾਰਦੇ ਹੋ ਤੁਹਾਡੀ ਪਾਰਟੀ, ਗੱਪ ਮਾਰਨ ਦੇ ਵਿੱਚ ਵੀ ਤੁਸੀਂ PhD ਕੀਤੀ ਵੀ ਹੈ, ਮੁੱਖ ਮੰਤਰੀ ਦਿੱਲੀ ਤੇ ਮੁੱਖ ਮੰਤਰੀ ਪੰਜਾਬ ਨੇ, ਕਿਉਂਕਿ ਦੋਨਾਂ ਦੀ PhD ਕੀਤੀ ਵੀ ਹੈ। ਜੇ ਇਹਨਾਂ ਨੂੰ ਗੱਪ ਮਾਰਨ ਦਾ ਕੋਈ ਮੰਨ ਕੇ ਚਲੋ ਸੈਮੀਨਾਰ ਲੱਗੇ ਜਾਂ ਕੋਈ ਮੁਕਾਬਲਾ ਹੋਵੇ ਤੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਪਹਿਲੇ ਨੰਬਰ ਤੇ ਆਊਗਾ ਪੂਰੀ ਦੁਨੀਆ ਦੇ ਵਿੱਚੋਂ, ਕਿਉਂਕਿ ਗੱਪ ਮਾਰਨ ਦਾ ਇਹਨਾਂ ਕੋਲੇ ਬਹੁਤ ਹੀ ਵੱਡਾ ਇੱਕ ਸਿਸਟਮ ਹੈ, ਕਿਉਂਕਿ ਉਹਨੂੰ ਤਿਆਰ ਹੀ ਇਸ ਤਰ੍ਹਾਂ ਕਰਦਾ ਮੁੱਖ ਮੰਤਰੀ ਸਾਡਾ ਪੰਜਾਬ ਵਾਲਾ ਵੀ। ਤੇ ਇਹ ਵੀ ਕੀ ਕਹਿੰਦਾ ਹੁੰਦਾ ਸੀ ਕੇਜਰੀਵਾਲ ਸਾਹਿਬ ਵੀ ਜਿਹੜਾ ਇਹ ਨਸ਼ਾ ਲਿਆਂਦਾ ਜਾਂ ਚਿੱਟਾ ਲਿਆਂਦਾ ਉਹ ਮਜੀਠੀਏ ਨੇ ਲਿਆਂਦਾ, ਤੇ ਉਹ ਮਜੀਠੀਏ ਨੂੰ ਬਦਨਾਮ ਕਰਕੇ ਫਿਰ ਉਸੇ ਮਜੀਠੀਏ ਤੋਂ ਮਾਫੀ ਮੰਗਦਾ। ਦੇਖੋ ਤੁਸੀਂ ਇੱਕ ਮੁੱਖ ਮੰਤਰੀ ਮਾਫੀ ਮੰਗੇ ਤੇ ਉਦੋਂ ਤਾਂ ਮੈਂ ਕਹਿੰਦਾ ਸ਼ਰਮ ਨਾਲ ਚਪਣੀ ਜੀ ਨੱਕ ਹੋ ਕੇ ਮਰ ਜਾਣਾ ਚਾਹੀਦਾ ਇਹ ਜਿਹੇ ਮੁੱਖ ਮੰਤਰੀ ਨੂੰ। ਇਹ ਵਧੀਆ ਗੱਲ ਕੀਤੀ ਹੈ ਕੋਰਟਾਂ ਨੇ। ਇੱਕ ਕੋਰਟ ਨੇ ਹੋਰ ਵੀ ਗੱਲ ਚਲੋ ਵਧੀਆ ਕੀਤੀ ਹੈ ਵੀ ਜਿਹੜੀ ਮੰਨ ਕੇ ਚਲੋ CBI ਹੈ ਜਾਂ ਕੋਈ ਹੋਰ ਜਿਹੜੀਆਂ ਇਹਨਾਂ ਦੀਆਂ ਏਜੰਸੀਆਂ ਸੈਂਟਰ ਦੀਆਂ ਜਾਂ ਸੂਬਾ ਸਰਕਾਰ ਦੀਆਂ ਏਜੰਸੀਆਂ ਹੁੰਦੀਆਂ ਵੀ ਉਹਨਾਂ ਦੀ ਦੁਰਵਰਤੋਂ ਨਾ ਕੀਤੀ ਜਾਵੇ, ਵੀ ਤੁਸੀਂ ਤੋਤੇ ਬਣ ਕੇ ਨਾ ਤੁਰੇ ਫਿਰੋ। ਇਹ ਗੱਲ ਵੀ ਬਹੁਤ ਵਧੀਆ ਕੀਤੀ ਹੈ ਸੁਪਰੀਮ ਕੋਰਟ ਦੇ ਜੱਜਾਂ ਨੇ। ਇਹ ਗੱਲ ਨਹੀਂ ਹੋਣੀ ਚਾਹੀਦੀ। ਜੇ ਵਿਰੋਧੀ ਨੂੰ ਦਬਾਉਣ ਵਾਸਤੇ CBI ਦੀ ਜਾਂ NIA ਜਾਂ ਕੁਝ ਵੀ ਇਹਨਾਂ ਦੀਆਂ ਕੰਪਨੀਆਂ ਉਹਨਾਂ ਦੀ ਦੁਰਵਰਤੋਂ ਕੀਤੀ ਜਾਂਦੀ। ਹੁਣ ਪੰਜਾਬ ਦੇ ਵਿੱਚ ਦੇਖੋ ਤੁਸੀਂ ਕਿੰਨੇ ਥਾਈਂ ਛਾਪੇਮਾਰੀ ਹੈ, ਉਹਨਾਂ ਨੂੰ ਡਰਾਇਆ। ਉਹ ਜਿਹੜਾ ਸਾਡਾ ਪੰਜਾਬ ਦਾ ਸ਼ਾਂਤੀਪੂਰਵਕ ਮਾਹੌਲ ਹੈ ਉਹਨੂੰ ਇਹ ਤਾਰ-ਤਾਰ ਕਰਨ ਨੂੰ ਫਿਰਦੀਆਂ ਸੈਂਟਰ ਦੀਆਂ ਜੋ ਕੰਪਨੀਆਂ ਜਾਂ ਏਜੰਸੀਆਂ। ਇਹ ਵੀ ਇੱਕ ਮੰਦਭਾਗਾ ਹੈ, ਕਿਉਂਕਿ ਥਾਂ ਥਾਂ ਤੇ ਆ ਕੇ ਤੁਸੀਂ ਇੱਕ ਡਰ ਪੈਦਾ ਕਰ ਰਹੇ ਹੋ। ਤੁਸੀਂ ਸਾਨੂੰ ਡਰਾਓ ਨਾ, ਅਸੀਂ ਕੋਈ ਅੱਤਵਾਦੀ ਤਾਂ ਹੈ ਹੀ ਨਹੀਂ। ਤੁਸੀਂ ਸਾਨੂੰ ਅੱਤਵਾਦੀ ਘੋਸ਼ਿਤ ਕੀਤਾ, ਕਿਸਾਨੀ ਧਰਨੇ ਦੇ ਵਿੱਚ ਵੀ ਕੀਤਾ ਸੈਂਟਰ ਗਵਰਨਮੈਂਟ ਨੇ ਵੀ ਇਹ ਅੱਤਵਾਦੀ ਹੈ, ਵੱਖਵਾਦੀ ਹੈ, ਪਰ ਨਹੀਂ, ਇੱਕ ਪਾਸੇ ਤੁਸੀਂ ਕਿਤੇ ਟਰਾਲੀਆਂ ਤੇ ਲਿਖਿਆ ਵੇਖਿਆ ਹੋਣਾ ਵੀ ਜੈ ਜਵਾਨ ਜੈ ਕਿਸਾਨ, ਇੱਕ ਪਾਸੇ ਜੈ ਜਵਾਨ ਤੇ ਜੈ ਕਿਸਾਨ ਦੇ ਤੁਸੀਂ ਨਾਅਰੇ ਲਾਉਂਦੇ ਹੋ, ਤੇ ਇੱਕ ਪਾਸੇ ਤੁਸੀਂ ਸਾਨੂੰ ਅੰਨਦਾਤਾ ਵੀ ਕਹਿੰਦੇ ਹੋ, ਪ੍ਰਧਾਨ ਮੰਤਰੀ ਵੀ ਕਹਿ ਰਹੇ ਵੀ ਪੰਜਾਬ ਦਾ ਕਿਸਾਨ ਜਿਹੜਾ ਅੰਨਦਾਤਾ ਹੈ, ਇੱਕ ਪਾਸੇ ਤੁਸੀਂ ਅੱਤਵਾਦੀ ਤੇ ਵੱਖਵਾਦੀ ਕਹਿੰਦੇ ਹੋ। ਪਰ ਸੜਕਾਂ ਤੇ ਸਾਨੂੰ ਬੈਠਣ ਤੇ ਮਜਬੂਰ ਕਿਹਨੇ ਕੀਤਾ? ਤੁਹਾਡੀਆਂ BJP ਦੀਆਂ ਜਿੱਥੇ ਜਿੱਥੇ ਗਵਰਨਮੈਂਟ ਹੈ, ਚਾਹੇ ਉਹ ਦਿੱਲੀ ਦੀਆਂ ਤੇ ਚਾਹੇ ਹਰਿਆਣੇ ਦੀਆਂ, ਤੁਸੀਂ ਉੱਥੇ ਉੱਥੇ ਜਿੱਥੇ ਜਿੱਥੇ ਵੀ ਤੁਹਾਡੀ ਗਵਰਨਮੈਂਟ ਹੈ ਸਾਨੂੰ ਸੜਕ ਦੇ ਉੱਤੇ ਬੈਠਣ ਤੇ ਮਜਬੂਰ ਕਰਦੇ ਹੋ।
ਇੱਕ ਤੁਹਾਡੇ ਵੱਲੋਂ ਕਿਹਾ ਗਿਆ ਕਿ ਪੰਜਾਬ ਦਾ CM ਹੈ ਜਿਹੜਾ ਗੱਪ ਮਾਰਨ ਦੇ ਮੋਹਰੀ ਹੈ, ਤਾਂ CM Bhagwant Mann ਤਾਂ ਇਹ ਕਹਿੰਦੇ ਆ, ਹੁਣੇ ਹੁਣੇ ਨਵਾਂ ਨਵਾਂ ਬਿਆਨ ਆ ਗਿਆ, ਪੰਚਾਇਤੀ ਇਲੈਕਸ਼ਨ ਹੋਣੇ ਆ, ਕਹਿੰਦੇ 5 ਲੱਖ ਰੁਪਇਆ ਮਿਲੂਗਾ ਜੇਕਰ ਸਰਬਸੰਮਤੀ ਹੁੰਦੀ ਆ ਪਿੰਡਾਂ ਦੇ ਵਿੱਚ। ਤੁਹਾਨੂੰ ਕੀ ਲੱਗਦਾ, ਇਹ ਵੀ ਗੱਪ ਹੀ ਲੱਗਦਾ CM Bhagwant Mann ਦਾ?
ਬਿਲਕੁਲ ਗੱਪ ਹੈ, ਬਿਲਕੁਲ ਕੋਰਾ ਗੱਪ ਹੈ। ਜਿਵੇਂ ਚਿੱਟੇ ਦਿਨ ਗੱਪ ਮਾਰਦਾ ਬੰਦਾ। ਇੱਕ ਤਾਂ ਗੱਪ ਮਾਰਦਾ ਹੁੰਦਾ ਨਾ ਕਦੇ ਹਨੇਰਾ ਨੂਰਾ ਹੋਏ ਤੋਂ ਜਾਂ ਕੋਈ ਮਾੜਾ ਮੋਟਾ ਪਰਦਾ ਰੱਖ ਲੈਂਦਾ, ਇਹ ਚਿੱਟੇ ਦਿਨ ਗੱਪ ਮਾਰਦਾ ਸਟੇਜ ਤੇ ਚੜ੍ਹ ਕੇ। ਤੁਸੀਂ ਇਹ ਦੇਖੋ 5 ਲੱਖ ਰੁਪਏ ਇੱਕ ਪੰਚਾਇਤ ਨੂੰ ਦੇਣਾ ਤੇ 12,000 ਪੰਚਾਇਤ ਹੈ, 12,000 ਨੂੰ ਕੈਲਕੂਲੇਟਰ ਕਰੋ, ਇਹ ਚੀਜ਼ ਤੁਹਾਡਾ ਅਮਾਉਂਟ ਕਰੋੜਾਂ ਦੇ ਵਿੱਚ ਬਦਲ ਜੂਗਾ। ਤੇ ਕੱਲ੍ਹ ਇਹ ਸੈਂਟਰ ਗਵਰਨਮੈਂਟ ਤੋਂ ਜਿਹੜੀ ਹੋਰ ਏਜੰਸੀ ਜਿਨ੍ਹਾਂ ਤੋਂ ਵੀ ਇਹਨਾਂ ਨੇ ਕਰਜ਼ਾ ਲੈਣਾ, ਉਹਨਾਂ ਤੋਂ 10,000 ਕਰੋੜ ਰੁਪਇਆ ਫਾਲਤੂ ਮੰਗ ਰਿਹਾ।
ਕੋਲੇ ਤਾਂ ਦਵਾਨੀ ਨਹੀਂ। ਉਹ ਗੱਲ ਹੈ, ਕੋਲੇ ਨਾ ਧੇਲਾ ਕਰਦੀ ਮੇਲਾ ਮੇਲਾ। ਇਹਦਾ ਮੁੱਖ ਮੰਤਰੀ ਦਾ ਉਹ ਹਾਲ ਹੋਵੇ। ਇਹ ਸਾਡੇ ਲੋਕਾਂ ਨੂੰ ਗੱਪ ਮਾਰ ਕੇ ਚਲੋ ਸਰਬਸੰਮਤੀ ਹੋ ਜਾਣੀ, ਭਾਈਚਾਰਕ ਸਾਂਝ ਬਚ ਜਾਣੀ, ਮੈਂ ਵੀ ਉਸ ਗੱਲ ਦੇ ਹੱਕ 'ਚ ਹਾਂ, ਪਰ ਤੁਸੀਂ ਗੱਪ ਨਾ ਮਾਰੋ। ਤੁਸੀਂ ਗੱਲ ਕਹੋ ਵੀ ਸਰਬਸੰਮਤੀ ਕਰੋ ਯਾਰ, ਭਾਈਚਾਰਕ ਸਾਂਝ ਬਚਾ ਲਓ। ਜੇ ਭਾਈਚਾਰਕ ਸਾਂਝ ਬਚੂਗੀ ਤਾਂ ਪੰਜਾਬ ਬਚੂਗਾ ਤੇ ਸਾਡੇ ਪੰਜਾਬ ਦੇ ਪਿੰਡ ਬਚਣਗੇ, ਫੇਰ ਹੀ ਵਿਕਾਸ ਹੋਊਗਾ। ਪਰ ਜਿਹੜਾ ਤੁਸੀਂ ਗੱਪ ਮਾਰ ਰਹੇ ਹੋ, ਪਹਿਲਾਂ ਵੀ ਬਥੇਰੇ ਗੱਪ ਮਾਰੇ, ਪਹਿਲਾਂ ਵਾਲੇ ਮੁੱਖ ਮੰਤਰੀ ਵੀ ਕਹਿੰਦੇ ਹੁੰਦੇ ਸੀ ਵੀ ਯਾਰ ਤੁਸੀਂ ਸਰਬਸੰਮਤੀ ਕਰਾਓ, ਇੱਕ ਪਿੰਡ ਨੂੰ ਅਸੀਂ 5 ਲੱਖ ਰੁਪਏ ਦੇਵਾਂਗੇ। ਮੈਨੂੰ ਤਾਂ ਲੱਗਦਾ ਨਹੀਂ ਵੀ ਕਿਤੇ ਮੈਂ ਗਲਤ ਨਾ ਹੋਵਾਂ, ਹੋ ਸਕਦਾ ਕਿਤੇ ਇੱਕਾ ਦੁੱਕਾ ਪਿੰਡਾਂ ਨੂੰ ਮਿਲੇ ਹੋਣ, ਪਰ ਇਸ ਮੁੱਖ ਮੰਤਰੀ ਦੇ ਪੱਲੇ ਧੇਲਾ ਨਹੀਂ। ਜਦੋਂ ਧੇਲਾ ਨਹੀਂ ਤੇ ਫਿਰ ਦੇਊਗਾ ਕਿੱਥੋਂ? ਤੁਸੀਂ 10,000 ਕਰੋੜ ਰੁਪਏ ਦੀ ਲਿਮਟ ਦਾ ਉੱਥੇ ਮਿੰਨਤਾਂ ਕਰਦੇ ਫਿਰਦੇ ਹੋ, ਤੇ ਤੁਸੀਂ ਪਹਿਲਾਂ ਜਿਹੜੇ ਵਾਅਦੇ ਕੀਤੇ ਸੀ, ਗਰੰਟੀਆਂ ਦਿੱਤੀਆਂ ਸੀ, ਮੈਂ ਉਹਨਾਂ ਗਰੰਟੀਆਂ ਤੇ ਵੀ ਨਹੀਂ ਆਉਣਾ ਚਾਹੁੰਦਾ, ਉਹ ਗਰੰਟੀਆਂ ਪੂਰੀਆਂ ਹੋ ਗਈਆਂ। ਗੱਲ ਤਾਂ ਸਾਰੀ ਪੈਸੇ ਨਾਲ ਹੀ ਹੋਣੀ ਹੈ ਸ਼੍ਰੀਮਾਨ ਜੀ। ਹੁਣ ਤੁਸੀਂ ਬਾਜ਼ਾਰ ਜਾਂਦੇ ਹੋ, ਪੈਸਾ ਤੁਹਾਡੇ ਕੋਲੇ ਕੋਈ ਨਹੀਂ, ਤੇ ਫਿਰ ਜਾ ਕੇ ਪੈਸਾ ਖੋਟਾ ਤੁਹਾਡਾ ਤੇ ਲੜਦੇ ਹੋ ਤੁਸੀਂ ਇੱਕ ਦੁਕਾਨਦਾਰ ਨਾਲ। ਤੇ ਇਸ ਕਰਕੇ ਮੁੱਖ ਮੰਤਰੀ ਨੂੰ ਮੈਂ ਬੇਨਤੀ ਕਰਦਾ ਵੀ ਤੂੰ ਭਾਈਚਾਰਕ ਸਾਂਝ ਬਚਾ ਲਾ, ਛੱਡ 5 ਲੱਖ ਨੂੰ, ਸਾਨੂੰ 5 ਲੱਖ ਤੇਰਾ ਨਹੀਂ ਚਾਹੀਦਾ। ਪਰ ਇੱਕ ਤੁਹਾਨੂੰ ਹੋਰ ਦੱਸ ਦੇਣਾ ਨਵੀਂ ਗੱਲ, ਉਹ ਕਹਿੰਦਾ 5 ਲੱਖ ਰੁਪਈਆ ਮੈਂ ਦੇਊਂਗਾ ਇੱਕ ਪੰਚਾਇਤ ਨੂੰ, ਤੇ ਕੱਲ ਪਰਸੋਂ ਹੀ ਸਾਡੇ ਇੱਕ ਬੈਂਕ ਦੀ ਚੋਣ ਹੋ ਕੇ ਹਟੀ ਹੈ ਜੈਤੋ। ਬੈਂਕ ਦੇ ਵਿੱਚ ਕੀ ਹੋਇਆ? ਉੱਥੇ ਇੰਨੀ ਧੱਕਾਸ਼ਾਹੀ ਹੋਈ ਹੈ। ਧੱਕੇਸ਼ਾਹੀ ਦੇ ਨਾਲ ਮੈਂ ਕਹਿੰਦਾ ਵੀ ਸਰਕਾਰ ਧੱਕੇਸ਼ਾਹੀ ਕਰੇ, ਪਰ ਉਹ ਸਰਕਾਰ ਇਹ ਤਾਂ ਦੇਖੇ ਨਾ ਵੀ ਮੇਰੀ ਇਮੇਜ, ਮੇਰਾ ਸਿਸਟਮ ਕਿੰਨਾ ਕੁ ਥੱਲੇ ਜਾ ਰਿਹਾ। ਧੱਕੇਸ਼ਾਹੀ ਕਰਨ ਦਾ ਵੀ ਕੋਈ ਢੰਗ ਹੁੰਦਾ। ਧੱਕੇਸ਼ਾਹੀ ਤੁਸੀਂ ਕਰੋ, ਵਿਰੋਧੀ ਧਿਰ ਦਾ ਉਹਦੇ 'ਚ ਕੋਈ ਨੁਕਸਾਨ ਨਹੀਂ ਹੋਣਾ, ਨੁਕਸਾਨ ਹੋਣਾ ਸਰਕਾਰ ਦਾ। ਪਹਿਲਾਂ ਵੀ ਇਹਨਾਂ ਨੇ ਧੱਕਾਸ਼ਾਹੀਆਂ ਕੀਤੀਆਂ, ਉਹਦਾ ਖਮਾਜਾ ਇਹਨਾਂ ਨੇ ਭੁਗਤਿਆ ਨਹੀਂ। ਕੀ ਕਹਿੰਦਾ ਹੁੰਦਾ ਜੀ, 13-0 ਕਰੂੰਗਾ। 13-0 ਤੋਂ ਤਿੰਨ ਆਈਆਂ, 92 ਦੇ ਵਿੱਚੋਂ ਤਿੰਨ ਰਹਿ ਗਈਆਂ। ਤਿੰਨਾਂ ਨੂੰ ਤੁਸੀਂ ਕੈਲਕੂਲੇਟਰ ਕਰ ਲਓ, ਇੱਕ 9 ਵਿਧਾਨ ਸਭਾ ਹਲਕੇ ਹੁੰਦੇ ਆ ਤੇ 27 ਵਿਧਾਨ ਸਭਾ ਹਲਕੇ ਜਿੱਤੇ ਫਿਰ ਤਾਂ, ਬਾਕੀ ਤਾਂ ਤੁਸੀਂ 92 ਦੇ ਵਿੱਚੋਂ 27 ਜਿੱਤੇ, ਬਾਕੀ ਹਾਰ ਗਏ। ਤੇ ਉਹ ਗੱਲ ਹੈ ਵੀ ਤੁਸੀਂ ਇਹ ਬੈਂਕ ਦਾ ਚੇਅਰਮੈਨ ਬਣਾਉਣਾ ਹੈ, ਬਣਾਓ ਜੀ ਸਦਕੇ ਤੁਹਾਡੀ ਸਰਕਾਰ, ਮੈਂ ਵੀ ਤੁਹਾਡੇ ਹੱਕ 'ਚ ਹਾਂ ਵੀ ਜਿਹਦੀ ਸਰਕਾਰ ਉਹਦੇ ਚੇਅਰਮੈਨ ਬਣਨੇ ਚਾਹੀਦੇ ਆ, ਉਹਦੇ ਲੋਕ ਚਲੋ ਨੁਮਾਇੰਦੇ ਚੁਣੇ ਜਾਣੇ ਚਾਹੀਦੇ, ਉਹ ਨੁਮਾਇੰਦੇ ਚੁਣੇ ਜਾਣੇ ਚਾਹੀਦੇ ਆ ਵੀ ਜਿਹੜੇ ਨੁਮਾਇੰਦਿਆਂ ਨੇ ਮੰਨ ਕੇ ਚਲੋ 2016-17 ਤੋਂ ਜਦੋਂ ਦੀ ਇਹਨਾਂ ਦੀ ਕੋਈ ਪਾਰਟੀ ਜਦੋਂ ਦੀ ਖੜੀ ਹੋਈ ਹੈ, ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਮਿਹਨਤ ਕਰੀ ਹੈ, ਉਹਨਾਂ ਨੁਮਾਇੰਦਿਆਂ ਨੂੰ ਕੀ ਇਹ ਪੂਰਾ ਸਤਿਕਾਰ ਮਿਲ ਰਿਹਾ? ਜੇ ਨਹੀਂ ਮਿਲ ਰਿਹਾ ਤਾਂ ਉਹਨਾਂ ਵਰਕਰਾਂ ਨੂੰ ਸਤਿਕਾਰ ਦੇਣਾ ਜ਼ਰੂਰੀ ਹੈ। ਉਹਨਾਂ ਲੋਕਾਂ ਨੂੰ ਚੇਅਰਮੈਨ ਬਣਾਓ ਜਿਹੜੇ ਲੋਕ ਤੁਹਾਡੇ ਨਾਲ ਪਹਿਲਾਂ ਤੋਂ ਜੁੜੇ ਹੋਏ ਹੈ। ਜਿਵੇਂ ਨਵਤੇ ਆਪਣੇ ਸੁਖਜਿੰਦਰ ਕੌਣੀ ਨਾਲ ਹੋਈ ਹੈ। ਹੁਣ ਸੁਖਜਿੰਦਰ ਕੌਣੀ ਦਾ ਹੱਕ ਸੀ ਲੋਕ ਸਭਾ ਵਿਧਾਨ ਸਭਾ ਹਲਕਾ ਗਿੱਦੜਬਾਹੇ ਤੋਂ, ਤੇ ਉਹ ਕਿਹਨੂੰ ਦੇ ਰਿਹਾ? ਇੱਕ ਟਰਾਂਸਪੋਰਟਰ ਨੂੰ, ਜਿਹੜਾ ਕੱਲ ਉਹਨਾਂ ਤੇ ਪਰਚੇ ਕਰਾਉਂਦਾ ਰਿਹਾ। ਅਕਾਲੀ ਦਲ ਦੀ ਸਰਕਾਰ ਦੇ ਵਿੱਚ ਡਿੰਪੀ ਢਿੱਲੋਂ ਨੇ ਆਮ ਵਾਲਿਆਂ ਤੇ ਕਾਂਗਰਸ ਦੇ ਪਰਚੇ ਕਰਾਏ ਆ। ਚਲੋ ਕਿਸੇ ਕਾਂਗਰਸੀ ਨੇ, ਲੀਡਰ ਨੇ ਵੀ ਉਹਨਾਂ ਤੇ ਪਰਚੇ ਕਰਵਾਏ ਹੋਣਗੇ, ਮੈਂ ਨਹੀਂ ਝੂਠ ਇਸ ਗੱਲ ਤੋਂ ਮੁੱਕਰਦਾ, ਪਰ ਮੈਂ ਕਹਿੰਦਾ ਵੀ ਜਿਹੜੀ ਇਹ ਕੱਲ ਪਰਸੋਂ ਸਾਡੀ ਜੈਤੋ ਦੇ ਵਿੱਚ ਹੋਇਆ, ਉਹ ਬਿਲਕੁਲ ਮੰਦਭਾਗਾ ਹੈ। ਪਰ ਮੈਂ ਇੱਥੇ ਵਿਰੋਧੀ ਧਿਰ ਨੂੰ ਵੀ ਇੱਕ ਨਸੀਹਤ ਦੇਣੀ ਚਾਹੁੰਦਾ, ਚਾਹੇ ਉਹ ਅਕਾਲੀ ਦਲ ਵਾਲੇ ਹੈ, ਚਾਹੇ ਮੇਰੀ ਪਾਰਟੀ ਦੇ, ਵੀ ਤੁਸੀਂ ਵਿਰੋਧ ਕਰਦੇ ਹੋ, ਬੈਂਕ ਮੂਹਰੇ ਜਾ ਕੇ ਤਾਂ ਤੁਸੀਂ ਵਿਰੋਧ ਕਰੀ ਜਾਂਦੇ ਹੋ, ਪਰ ਵਿਰੋਧ ਕਰਨ ਨੂੰ ਤਾਂ ਹੋਰ ਜਗ੍ਹਾ ਬਥੇਰੀਆਂ। ਚਲੋ ਬੈਂਕ ਮੂਹਰੇ ਵਿਰੋਧ ਤੁਹਾਡਾ ਜਾਇਜ਼ ਹੈ, ਤੁਸੀਂ ਕਹਿੰਦੇ ਹੋ ਵੀ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਤੇ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ, ਸਾਡੇ ਫਾਰਮ ਹੱਥਾਂ 'ਚ ਫੜੇ ਰਹਿ ਗਏ ਤੇ ਸਾਨੂੰ ਅੰਦਰ ਹੀ ਨਹੀਂ ਦਾਖਲ ਹੋਣ ਦਿੱਤਾ ਪ੍ਰਸ਼ਾਸਨ ਨੇ ਜਾਂ ਪੁਲਿਸ ਨੇ ਜਾਂ ਸਰਕਾਰ ਨੇ। ਤੇ ਤੁਸੀਂ ਜਿਹੜੀ ਮੰਨ ਕੇ ਚਲੋ ਸੜਕਾਂ ਦੇ ਉੱਤੇ ਵਿਰੋਧ ਕਰ ਲਓ ਇਹਨਾਂ ਦਾ, ਸੜਕਾਂ ਟੁੱਟੀਆਂ ਪਈਆਂ, ਇਹਨਾਂ ਨੇ ਜੋ ਗਰੰਟੀਆਂ ਦਿੱਤੀਆਂ ਸੀਗੀਆਂ ਉਹ ਪੂਰੀਆਂ ਨਹੀਂ ਹੋਈਆਂ। ਕੀ ਤੁਸੀਂ ਵਿਰੋਧੀ ਧਿਰ ਦੀ ਭੂਮਿਕਾ ਜ਼ਮੀਨੀ ਪੱਧਰ ਤੇ ਸਹੀ ਨਿਭਾ ਰਹੇ ਹੋ? ਇਹਦੇ ਵਿੱਚ ਕਾਂਗਰਸ ਜ਼ਮੀਨੀ ਪੱਧਰ ਦੇ ਉੱਤੇ ਸਹੀ ਆਪਣਾ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਦੇ ਵਿੱਚ ਫੇਲ ਹੈ, ਅਕਾਲੀ ਦਲ ਵੀ ਫੇਲ ਹੈ। ਤੁਸੀਂ ਕੀ ਗੱਲਾਂ ਕਰਦੇ ਫਿਰਦੇ ਹੋ? ਤੁਸੀਂ ਅੱਜ ਉੱਥੇ ਇਕੱਲੇ ਬੈਂਕ ਮੂਹਰੇ ਜਾ ਕੇ ਮੰਨ ਕੇ ਚਲੋ ਸਾਡੇ ਕਾਂਗਰਸੀ ਵੀ ਇਕੱਠੇ ਹੋ ਗਏ ਸੈਂਕੜੇ ਦੀ ਤਾਦਾਦ 'ਚ ਤੇ ਅਕਾਲੀ ਵੀ ਜਾ ਵੜੇ। ਉਹ ਜਿਹੜੀਆਂ ਸੜਕਾਂ ਟੁੱਟੀਆਂ ਪਈਆਂ, ਨਿੱਤ ਲੋਕਾਂ ਦੀ ਲੁੱਟ ਖੋਹ ਹੋ ਰਹੀ ਹੈ, ਨਿੱਤ ਲੋਕ ਗੋਲੀਗਰਦ ਹੋ ਰਹੀ ਹੈ, ਲੋਕ ਕਤਲ ਹੋ ਰਹੇ ਹੈ, ਉਦੋਂ ਤੁਸੀਂ ਜ਼ਮੀਨੀ ਪੱਧਰ ਦੇ ਉੱਤੇ ਇਹ ਸਰਕਾਰ ਦਾ ਕੋਈ ਜਲੂਸ ਕੱਢਿਆ, ਕੋਈ ਧਰਨਾ ਮੁਜ਼ਾਹਰਾ ਦਿੱਤਾ ਹੈ?
ਕੱਲ ਜਦੋਂ ਵੋਟਾਂ ਪੈਣੀਆਂ ਸੀ, ਚੇਅਰਮੈਨ ਚੁਣਿਆ ਜਾਣਾ ਸੀ, ਉਦੋਂ ਦਰਸ਼ਨ ਢਿੱਲਵਾਂ ਵੀ ਉੱਥੇ ਪਹੁੰਚਦੇ ਨੇ, ਉੱਥੇ ਸੂਬਾ ਬਾਦਲ ਵੀ ਪਹੁੰਚਦੇ ਨੇ। ਨਾ ਸੜਕ ਟੁੱਟੀ ਹੋਵੇ ਉਦੋਂ ਕੋਈ ਆਉਂਦਾ, ਨਾ ਹਸਪਤਾਲ ਦੇ ਬਾਹਰ 'ਚ ਧਰਨਾ ਲੱਗਿਆ ਹੋਵੇ ਉਦੋਂ ਕੋਈ ਆਉਂਦਾ ਸੀ।
ਹਸਪਤਾਲ 'ਚ ਡਾਕਟਰ ਹੈ ਨਹੀਂ, ਹਸਪਤਾਲ 'ਚ ਡਾਕਟਰ ਹੈ ਨਹੀਂ। ਮੰਨ ਕੇ ਚਲੋ ਸੜਕ ਕੋਈ ਸਾਬਤ ਹੈ ਨਹੀਂ। ਇਹ ਤਾਂ ਐਂ ਲੱਗਦਾ ਲੋਕਾਂ ਦੀਆਂ ਤਾਂ ਸੜਕਾਂ ਦੇ ਵਿੱਚ ਟੋਏ ਹੁੰਦੇ ਆ, ਸਾਡੀਆਂ ਜੈਤੋ ਦੀਆਂ ਤਾਂ ਸੜਕਾਂ ਹੀ ਇਸ ਤਰ੍ਹਾਂ ਬਣੀਆਂ ਜਿਵੇਂ ਟੋਇਆਂ ਦੇ ਵਿੱਚ ਬਣੀਆਂ ਹੋਣ। ਦਿਨੇ ਵੀ ਤੁਸੀਂ ਬੈਟਰੀ ਲੈ ਕੇ, ਲਾਲਟਨ ਲੈ ਕੇ ਤੁਹਾਨੂੰ ਸੜਕ ਭਾਲਣੀ ਪਊ। ਜੇ ਕੋਈ ਤੁਸੀਂ ਜਿਹੜਾ ਜੈਤੋ ਦਾ ਵਪਾਰ ਹੈ ਉਹ ਜ਼ੀਰੋ ਵੱਲ ਜਾ ਰਿਹਾ ਸਿਰਫ ਸੜਕਾਂ ਕਾਰਨ। ਜੇ ਕੋਈ ਚੰਦ ਸੜਕਾਂ ਹੈ ਚੱਜ ਦੀਆਂ, ਉਹਨਾਂ ਦੇ ਉੱਤੇ ਟੋਲ ਹੈ। ਮੈਂ ਕਹਿੰਦਾ ਵੀ ਜਿਹੜੀ ਵਿਰੋਧੀ ਧਿਰ ਦੀ ਭੂਮਿਕਾ ਹੈ, ਉਹ ਜਿਹੜੇ ਬੰਦਾ ਹਲਕਾ ਇੰਚਾਰਜ ਹੈ, ਮੈਂ ਉਹਨਾਂ ਦਾ ਨਾਂ, ਤੁਸੀਂ ਨਾਂ ਲੈਤਾ, ਚਲੋ ਤੁਸੀਂ ਲੈਤਾ ਇੱਕੋ ਹੀ ਗੱਲ ਹੈ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਇੱਥੇ। ਜਿਹੜੇ ਸਾਡੇ ਮੰਨ ਕੇ ਚਲੋ ਪਹਿਲਾਂ ਕਿਸੇ ਗੱਲ ਦੇ ਪ੍ਰਧਾਨ ਵੀ ਰਹੇ ਹੈ, ਕੋਈ ਮਿਊਨਿਸਪੈਲਿਟੀ ਦਾ ਪ੍ਰਧਾਨ ਰਿਹਾ, ਕੋਈ ਪੰਜਾਬ ਦਾ ਵੀ ਰਿਹਾ ਪੰਜਾਬ ਪ੍ਰਧਾਨ, ਤੇ ਕੋਈ ਅੱਜ ਹਲਕਾ ਇੰਚਾਰਜ ਹੈ। ਦੋਨਾਂ ਪਾਰਟੀਆਂ ਦੀ ਗੱਲ ਹੀ ਕਰਦੇ ਹਾਂ ਆਪਾਂ। ਉਹ ਅੱਜ ਉਹਨਾਂ ਦੀ ਭੂਮਿਕਾ ਕੀ ਹੈ? ਇਕੱਲੇ ਭੋਗਾਂ ਤੇ ਮੱਥੇ ਟੇਕਣ ਨਾਲ ਤੁਸੀਂ ਕਹਿੰਦੇ ਵੋਟਾਂ ਪੈ ਜਾਣਗੀਆਂ? ਭੋਗਾਂ ਦੇ ਮੱਥੇ ਟੇਕੋ, ਉਹ ਇੱਕ ਭਾਈਚਾਰਕ ਗੱਲ ਹੈ। ਪਰ ਤੁਸੀਂ ਜਿਹੜੀ ਸਰਕਾਰ ਲੋਕਾਂ ਦਾ ਗਲਾ ਘੁੱਟ ਰਹੀ ਹੈ, ਜਿਹੜੀ ਚੰਨੀ ਜੀਆਂ ਨੇ 3-3 ਰੁਪਏ ਦਿੱਤੇ ਸੀ ਯੂਨਿਟ, ਮਾਫ ਕੀਤੀ ਸੀ 7 ਕਿਲੋਵਾਟ ਤੱਕ, ਉਹ ਵੀ ਸਰਕਾਰ ਨੇ ਲਾਤੀ। ਦੇਖੋ ਤੁਸੀਂ ਡੀਜ਼ਲ ਵਧਾਤਾ, ਪੈਟਰੋਲ ਵਧਾਤਾ, ਉਹਦੇ ਵਾਸਤੇ ਤੁਸੀਂ ਕੋਈ ਕੀਤਾ? ਤੁਸੀਂ ਸੜਕਾਂ ਤੇ ਉਤਰਨਾ ਚਾਹੀਦਾ ਸੀ। ਕਿਰਾਇਆ ਵਧਾਤਾ, ਮੰਨ ਕੇ ਚਲੋ ਇੱਥੋਂ ਜੈਤੋ ਤੋਂ ਬਠਿੰਡੇ ਦਾ 5 ਰੁਪਏ, ਗੋਨਿਆਣੇ ਦਾ 5 ਰੁਪਏ, ਚੰਦਭਾਨ ਦਾ 5 ਰੁਪਏ ਤੇ ਸੇਵੇ ਵਾਲੇ ਦਾ 5 ਰੁਪਏ। ਦੇਖੋ ਕਿਵੇਂ ਲੁੱਟ ਹੋ ਰਹੀ ਹੈ ਲੋਕਾਂ ਦੀ। 3 ਕਿਲੋਮੀਟਰ ਦੇ 5 ਰੁਪਏ ਵਧੇ, 15 ਰੁਪਏ ਹੋ ਗਏ। 15 ਰੁਪਏ 5 ਰੁਪਏ ਕਿਲੋਮੀਟਰ ਪੈ ਗਈ ਸੇਵੇ ਵਾਲੇ ਨੂੰ। ਦੇਖੋ ਤੁਸੀਂ ਕਿਵੇਂ ਲੋਕਾਂ ਨੂੰ ਲੁੱਟਿਆ ਜਾ ਰਿਹਾ ਤੇ ਪੈਸੇ ਵਧੇ ਸਿਰਫ 92, ਤੇ ਤੁਹਾਡੀ ਬੱਸ ਚੱਲਦੀ ਹੈ 4 ਤੋਂ 5 ਕਿਲੋਮੀਟਰ ਲੀਟਰ ਮਗਰ।
ਜੀ, ਪਰ ਜਦੋਂ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ ਤੇ ਇਸੇ ਹੀ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾਂਦਾ ਸੀ ਸ਼ਰਾਬ ਚੋਂ ਇੰਨੇ ਪੈਸੇ ਆ ਜਾਣਗੇ, ਮਾਈਨਿੰਗ ਚੋਂ ਇੰਨੇ ਪੈਸੇ ਆ ਜਾਣਗੇ ਜੀ, ਤਾਂ ਕਰੋੜਾਂ ਰੁਪਇਆ ਜਿਹੜਾ ਗਿਣਾ ਦਿੱਤਾ ਗਿਆ ਸੀ ਕਿ ਸਾਨੂੰ ਫੰਡ ਲੈਣ ਦੀ ਲੋੜ ਨਹੀਂ ਕੇਂਦਰ ਸਰਕਾਰ ਤੋਂ, ਅਸੀਂ ਤਾਂ ਵੈਸੇ ਹੀ ਪੰਜਾਬ ਨੂੰ ਖੁਸ਼ਹਾਲ ਕਰ ਦਾਂਗੇ।
ਆਉਂਦਾ ਆਇਆ, ਸ਼ਰਾਬ ਚੋਂ ਵੀ ਆਇਆ। ਸ਼ਰਾਬ ਦੇ ਘਪਲੇ 'ਚ ਹੀ ਸਾਡਾ ਕੇਜਰੀਵਾਲ ਅੰਦਰ ਹੈ।
ਆਇਆ ਹੈ, ਪੈਸਾ ਆਇਆ ਹੈ, ਉਹ ਜਨਤਾ ਦੀ ਭਲਾਈ ਵਾਸਤੇ ਨਹੀਂ ਵਰਤਿਆ ਗਿਆ। ਮਾਈਨਿੰਗ ਦੇ ਵਿੱਚੋਂ ਵੀ ਆਇਆ, ਬਰੇਤੀ ਚੋਂ, ਹੋਰ ਸਾਰੀਆਂ ਕੇਬਲ ਤਾਰ ਚੋਂ ਵੀ ਆਇਆ ਆਇਆ। ਉਹ ਕਿੱਥੇ ਗਿਆ? ਉਹ ਇਹਨਾਂ ਲੋਕਾਂ ਦੇ ਐਮਐਲਏ ਤੇ ਮੁੱਖ ਮੰਤਰੀ, ਮੰਤਰੀਆਂ ਦੇ ਘਰਾਂ 'ਚ ਗਿਆ। ਹੁਣ ਤੁਸੀਂ ਦੇਖੋ, ਮੈਂ ਇਹਨਾਂ ਦੀ ਪਰਿਵਾਰਕ ਗੱਲ ਨਹੀਂ ਕਰਨਾ ਚਾਹੁੰਦਾ ਮੁੱਖ ਮੰਤਰੀ ਦੀ, ਤੇ ਕੱਲ ਅੱਜ ਤੋਂ 2 ਸਾਲ ਪਹਿਲਾਂ ਇਹਨਾਂ ਕੋਲੇ ਦੱਸੋ, ਆਪਣੀ ਮਾਤਾ ਜੀ ਕੋਲੇ ਜਾਂ ਸਾਡੀ ਭੈਣ ਬੀਬੀ ਇਹਦੀ ਭੈਣ ਕੋਲੇ ਜਾਂ ਇਹਦੀ ਮਿਸਿਸ ਜੀ ਕੋਲੇ ਕਿੰਨਾ ਸਿਉਣਾ ਸੀ? ਆਮ ਵਰਗ ਦੇ ਲੋਕਾਂ ਕੋਲੇ, 5-7 ਕਿੱਲਿਆਂ ਦੇ ਮਾਲਕ ਕੋਲੇ, 20,000 ਰੁਪਏ ਦੀ ਪੈਨਸ਼ਨ ਲੈਣ ਵਾਲੇ ਪਰਿਵਾਰ ਕੋਲੇ ਤੋਲਾ, 2 ਤੋਲੇ, 10 ਤੋਲੇ ਹੋਣਗੇ, 20 ਹੋਣਗੇ। ਅੱਜ ਤੁਸੀਂ ਵੇਖੋ ਕਿਲੋ ਦੇ ਹਿਸਾਬ ਨਾਲ, ਮਣਾਂ ਦੇ ਹਿਸਾਬ ਨਾਲ ਸਿਉਣਾ ਪਾਈ ਫਿਰਦੇ ਆ। ਆਇਆ ਪੈਸਾ ਸ਼ਰਾਬ ਚੋਂ ਵੀ ਆਇਆ, ਮਾਈਨਿੰਗ ਦੇ ਵਿੱਚੋਂ ਵੀ ਆਇਆ, ਕੇਬਲ ਤਾਰ ਤੋਂ ਵੀ ਆਇਆ, ਟਰਾਂਸਪੋਰਟ ਤੋਂ ਵੀ ਆਇਆ, ਸਾਰੇ ਕਿਤੋਂ ਪੈਸਾ ਆਇਆ। ਉਹ ਲੱਗਿਆ ਕਿੱਥੇ ਲੱਗਿਆ? ਉਹ ਇਹਨਾਂ ਲੋਕਾਂ ਦੇ ਘਰਾਂ ਤੇ ਲੱਗਿਆ। ਜਿਹੜਾ ਬੰਦਾ ਕੱਲ ਮੋਬਾਈਲ ਠੀਕ ਕਰਦਾ ਸੀ, ਉਹਨੇ ਤਿੰਨ ਸੈਲਰ ਖਰੀਦੇ ਆ। ਆਇਆ ਪੈਸਾ। ਇੱਕ ਬੰਦੇ ਨੇ ਆਪਣਾ 50 ਕਰੋੜ ਦਾ ਕਿ 100 ਕਰੋੜ ਰੁਪਏ ਦਾ ਕੈਪਟਨ ਅਮਰਿੰਦਰ ਸਿੰਘ ਦੇ ਭਰਾ ਤੋਂ ਇੱਕ ਮਹਿਲ ਰੂਪੀ, ਯਾਨੀ ਕਿ ਮਹਿਲ ਵਾਂਗੂ ਲਿਆ ਹੈ। ਉਹ ਜਗ੍ਹਾ ਲਈ ਉਹਦੀ 50 ਕਰੋੜ ਦੀ ਕਿ 100 ਕਰੋੜ ਰੁਪਏ ਦੀ। ਪੈਸਾ ਆਇਆ, ਤੁਸੀਂ ਸੱਚੇ ਹੋ। ਇਹ ਜਿਹੜੀ ਗੱਲ ਕਰਦੇ ਸੀ ਨਾ ਵੀ ਇੰਨਾ ਕਰੋੜਾਂ ਰੁਪਇਆ, 100 ਕਰੋੜ ਰੁਪਇਆ ਅਸੀਂ ਸ਼ਰਾਬ ਚੋਂ, 1000 ਕਰੋੜ ਰੁਪਇਆ ਸ਼ਰਾਬ ਚੋਂ ਕੱਢਾਂਗੇ, ਕੱਢਿਆ। ਉਸੇ ਕਰਕੇ ਤਾਂ ਇਹ ਕੇਜਰੀਵਾਲ ਸਾਹਿਬ ਅੰਦਰ ਹੈ। ਪੈਸਾ ਆਇਆ ਸੀ, ਇਹਨਾਂ ਲੋਕਾਂ ਨੇ ਖਾ ਲਿਆ। ਹੁਣ ਤੁਸੀਂ ਦੇਖੋ, ਕੇਜਰੀਵਾਲ ਨੇ ਜਿਹੜਾ ਮਹਿਲ ਪਾਇਆ, ਉਹਦੇ ਲੱਖਾਂ ਕਰੋੜਾਂ ਰੁਪਏ ਦੇ ਤਾਂ ਪਰਦੇ ਆ, ਜੇ ਆਪਾਂ ਗਲਤ ਨਾ ਹੋਈਏ। ਉਹਦੇ ਟਿਫਨ ਲੱਗਿਆ, ਹੋਰ ਰੰਗ ਰੋਗਣ ਦੇ ਉੱਤੇ ਕਰੋੜਾਂ ਰੁਪਏ ਲੱਗਿਆ, ਕਰੋੜਾਂ ਰੁਪਏ ਉਹਨਾਂ ਨੇ ਮਹਿਲ ਤੇ ਲਾਇਆ ਆਪਦੇ ਤੇ।
ਜਿਹੜੇ ਗੱਲਾਂ ਆਮ ਕਰਿਆ ਕਰਦੇ ਸੀ ਕਿ ਆਮ ਘਰਾਂ 'ਚ ਰਵਾਂਗੇ।
ਜਿਨ੍ਹਾਂ ਕੋਲ ਇੱਕ ਜਰਸੀ ਹੁੰਦੀ ਸੀ, ਇੱਕ ਗਲੂਬੰਦ ਜਿਹਾ ਹੁੰਦਾ ਸੀ ਗਲ 'ਚ ਪਾਇਆ, ਦੇਖੋ ਮੈਂ ਕਾਰ ਭੁੱਲ ਗਿਆ ਕਿਹੜੀ ਸੀ ਇਹਨਾਂ ਕੋਲੇ, ਛੋਟੀ ਜੀ ਮਰੂਤੀ ਵਾਲਿਆਂ ਦੀ, ਉਹ ਕਾਰ ਹੁੰਦੀ ਸੀ। ਅੱਜ ਉਹ ਲੋਕ ਆਮ ਬੰਦੇ ਇੱਕੋ ਹੀ ਜਰਸੀ, ਇੱਕੋ ਹੀ ਗਲੂਬੰਦ, ਇੱਕੋ ਹੀ ਪੈਂਟ ਸ਼ਰਟ ਦਿਖਾਉਂਦਾ ਸੀ ਮੁੱਖ ਮੰਤਰੀ ਆਪਦੇ ਚੋਣ ਜਲਸਿਆਂ ਦੇ ਵਿੱਚ। ਅੱਜ ਉਹ ਕਰੋੜਾਂ ਰੁਪਏ ਦੇ ਘਪਲੇ ਦੇ ਵਿੱਚ ਅੰਦਰ ਹੈ। ਤੇ ਜਿਹੜਾ ਕਹਿੰਦੇ ਹੁੰਦੇ ਸੀ ਇਹ ਵੀ ਅਸੀਂ ਤਾਂ ਮੋਬਾਈਲ ਠੀਕ ਕਰਨ ਵਾਲਿਆਂ ਨੂੰ ਟਿਕਟ ਦਿੱਤੀ ਹੈ, ਅੱਜ ਤਾਂ ਉਹ ਕੰਮ ਵਾਲੇ ਨੂੰ ਟਿਕਟ ਦਿੱਤੀ ਹੈ, ਅੱਜ ਤਾਂ ਜਿਹੜਾ ਕੋਈ ਮਾੜਾ ਮੋਟਾ ਮਜ਼ਦੂਰੀ ਕਰਦਾ ਉਹਨੂੰ ਟਿਕਟ ਦਿੱਤੀ। ਉਹ ਤੁਹਾਡੇ ਮਜ਼ਦੂਰਾਂ ਨੇ ਤਿੰਨ ਤਿੰਨ ਸੈਲਰ ਲੈ ਲਏ।